ਜਿੰਨਾ ਚਿਰ ਤੂੰ ਸਾਨੂੰ ਪੁੱਤ ਨਹੀਂ ਕਹਿੰਦਾ, ਓਨਾ ਚਿਰ ਨਹੀਂ ਜਾਂਦੇ ਅਸੀਂ। ਪਹਿਲਾਂ ਪੁੱਤ ਮੰਨ, ਅਸੀਂ ਤੇਰੇ ਪੁੱਤ ਬਣ ਕੇ ਆਏ ਆ।
ਮੇਰਾ
ਫਿਰ ਜੱਫੀ ਪਾ, ਜੱਫੀ ਪਾ, ਜੱਫੀ ਪਾ।
ਬੇਟਾ, ਕੁਛ ਨਹੀਂ ਹੈ, ਇਹ ਕੁਛ ਨਹੀਂ, ਐਵੇਂ ਰੌਲਾ ਪਾਉਂਦਾ ਇੱਥੇ।
ਅੱਜ ਇਸ ਘਰ ਦੀ ਹਾਲਤ ਨੂੰ ਦੇਖ ਕੇ ਬੜਾ ਦੁੱਖ ਲੱਗਿਆ। ਮੈਂ ਵੀ ਤੇਰੇ ਸਿਰ ਤੇ ਹੱਥ ਰੱਖਦਾ ਵਾਂ। ਤੇ ਆਪਾਂ ਇੱਕ ਭੈਣ ਭਰਾ ਦੇ ਤੌਰ ਤੇ ਤੁਹਾਡੇ ਕੋਲ ਆਏ ਆ। ਅਸੀਂ ਚਾਹੁੰਦੇ ਹਾਂ ਤੁਹਾਡੀ ਅਸੀਂ ਹੈਲਪ ਕਰ ਸਕੀਏ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੈਣ ਅਮਨਦੀਪ ਕੌਰ ਵੈਦਵਾਨ ਜੀ ਆਪਣੇ ਫਾਦਰ ਸਾਹਿਬ ਜਤਿੰਦਰਪਾਲ ਸਿੰਘ ਵੈਦਵਾਨ ਜੀ ਨੂੰ ਅੱਜ ਵਾਕ ਕਰਾ ਰਹੇ ਨੇ ਤੇ ਇਸ ਪਿਓ ਧੀ ਦੇ ਇਸ ਜੋੜੀ ਨੂੰ ਦੇਖ ਕੇ ਸ਼ਾਇਦ ਜਿਹੜੇ ਸਾਡੇ ਪੁਰਾਣੇ ਭੈਣ ਭਰਾ ਜੁੜੇ ਨੇ, ਦਰਸ਼ਕ ਨੇ, ਉਹ ਸਮਝਦੇ ਹੋਣਗੇ, ਦੇਖਦੇ ਹੋਣਗੇ ਵੀ ਉਸ ਸਮੇਂ ਤੇ ਅੱਜ ਦੇ ਸਮੇਂ ਦੇ ਵਿੱਚ ਬਾਪੂ ਵੈਦਵਾਨ ਜੀ ਦਾ ਤੇ ਭੈਣ ਅਮਨਦੀਪ ਕੌਰ ਵੈਦਵਾਨ ਜੀ ਦਾ ਕਿੰਨਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਕਿਉਂਕਿ ਜਦੋਂ ਬਾਪੂ ਜੀ ਨੂੰ ਉੱਥੋਂ ਲੈ ਕੇ ਆਏ ਸੀ ਅਸੀਂ ਚੰਡੀਗੜ੍ਹ ਤੋਂ, ਮੋਹਾਲੀ ਤੋਂ, ਉਸ ਤੋਂ ਬਾਅਦ ਬਾਪੂ ਜੀ ਇੱਥੇ ਆ ਕੇ ਬਿਲਕੁਲ ਵਧੀਆ ਤੰਦਰੁਸਤ ਤੁਰਨ ਫਿਰਨ ਲੱਗ ਗਏ, ਸੈਰ ਕਰਦੇ ਸੀ, ਸਾਰਾ ਕੁਝ ਠੀਕ ਸੀਗਾ। ਫਿਰ ਬਾਪੂ ਜੀ ਦੇ ਸੱਟ ਲੱਗ ਗਈ, ਝੂਲੇ ਤੇ ਮੰਜੇ ਤੇ ਬੈਠ ਗਏ। ਹੁਣ ਫੇਰ ਬਾਪੂ ਜੀ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਚੱਲਣ ਫਿਰਨ ਲੱਗ ਚੱਲੇ ਨੇ ਤੇ ਹੁਣ ਥੋੜਾ ਖੜੇ ਹੋਣ ਲੱਗ ਗਏ ਵਾਕਰ ਦੇ ਨਾਲ। ਤੇ ਅਮਨਦੀਪ ਭੈਣ ਵੀ ਬਾਪੂ ਜੀ ਦੇ ਬਿਮਾਰ ਹੋਣ ਨਾਲ ਬਹੁਤ ਜ਼ਿਆਦਾ ਮਤਲਬ ਚੁੱਪ ਰਹਿਣ ਲੱਗ ਗਏ ਸੀ, ਬਹੁਤ ਜ਼ਿਆਦਾ ਵੀਕ ਹੋ ਚੱਲੇ ਸੀ। ਤੇ ਹੁਣ ਅਮਨਦੀਪ ਭੈਣ ਵੀ ਅੱਗੇ ਨਾਲੋਂ ਬਹੁਤ ਠੀਕ ਆ ਤੇ ਬਾਪੂ ਜੀ ਵੀ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਫਿਜ਼ੀਓਥੈਰੇਪੀ ਹੁੰਦੀ ਆ, ਤੁਰਨ ਲੱਗ ਜਾਣਗੇ ਛੇਤੀ। ਅਰਦਾਸ ਕਰਿਓ ਭੈਣ ਅਮਨਦੀਪ ਕੌਰ ਵੈਦਵਾਨ ਵਾਸਤੇ ਤੇ ਬਾਪੂ ਜਤਿੰਦਰਪਾਲ ਸਿੰਘ ਜੀ ਵੈਦਵਾਨ ਵਾਸਤੇ। ਤੇ ਇੱਕ ਇਹਨਾਂ ਦੇ ਪਰਿਵਾਰ ਨੂੰ ਬੇਨਤੀ ਆ, ਇਹਨਾਂ ਦੇ ਭੈਣਾਂ ਵਾ, ਬਾਪੂ ਜੀ ਦੇ ਭਰਾ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਸਾਡੀ ਵੀ ਪਲੀਜ਼ ਮਿਲ ਕੇ ਜਾਓ ਆ ਕੇ। ਹੋਰ ਕੁਝ ਨਹੀਂ ਮੰਗਦੇ ਤੁਹਾਤੋਂ, ਸਿਰਫ ਇੱਕ ਵਾਰ ਮਿਲ ਜੋ ਤਾਂ ਜੋ ਤੁਹਾਡੇ ਆਉਣ ਨਾਲ ਇਹਨਾਂ ਨੂੰ ਥੋੜਾ ਹੌਸਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।